Himachalpradesh ਦੇ ਵਿੱਚ ਭਾਰੀ ਮੀਂਹ ਕਾਰਨ ਹੋਈ ਤਬਾਹੀ ਕਿਸੇ ਤੋਂ ਲੁਕੀ ਨਹੀਂ ਹੈ। ਬੀਤੇ ਦਿਨਾਂ ਦੇ ਵਿੱਚ Himachalpradesh ਦੇ ਵਿੱਚ ਕੁਦਰਤ ਦਾ ਕਹਿਰ ਵੇਖਣ ਨੂੰ ਮਿਲਿਆ। ਉਸ ਦੀਆਂ ਤਸਵੀਰਾਂ, ਉਸ ਦੀਆਂ ਵੀਡੀਓਜ਼ ਹਰ ਕਿਸੇ ਨੇ ਵੇਖੀਆਂ ਤੇ ਰੂਹ ਤੱਕ ਕੰਬ ਗਈ। ਇਹ ਤਸਵੀਰਾਂ Himachalpradesh ਦੇ ਮੰਡੀ ਤੋਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਭਾਰੀ ਮੀਂਹ ਪਿਆ ਬੀਤੇ ਦਿਨਾਂ ਦੇ ਵਿੱਚ ਤੇ ਸਰਾਜ ਘਾਟੀ ਤਬਾਹ ਹੋ ਗਈ ਹੈ। ਸੈਂਕੜੇ ਘਰ ਇਸ ਦੇ ਵਿੱਚ ਤਬਾਹ ਹੋ ਗਏ, ਮਲਬੇ ਦੇ ਵਿੱਚ ਘਰ ਤਬਦੀਲ ਹੋ ਗਏ। ਹੁਣ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਹਿਮਾਚਲ ਦੇ ਪੂਰਵ CM Jairamthakur ਆਪਣੇ ਜੱਦੀ ਘਰ ਪਹੁੰਚੇ, ਜਿੱਥੇ ਉੱਥੇ ਵੀ ਲੈਂਡਸਲਾਈਡਿੰਗ ਦਾ ਖਤਰਾ ਹੈ, ਉੱਥੇ ਵੀ ਘਰ ਤਬਾਹ ਹੋ ਰਹੇ ਨੇ। ਜਿਸ ਤੋਂ ਬਾਅਦ ਉਹ ਜਾਇਜ਼ਾ ਲੈਣ Himachalpradesh ਦੇ ਇੱਕ ਪਿੰਡ ਤਾਂਦੀ ਪਹੁੰਚੇ, ਜਿੱਥੇ ਉਹਨਾਂ ਦਾ ਜੱਦੀ ਘਰ ਹੈ। ਉਹਨਾਂ ਨੇ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲ ਕੀਤੀ, ਪੂਰੇ ਮਕਾਨ ਦਾ ਜਾਇਜ਼ਾ ਲਿਆ, ਕਿਉਂਕਿ Jairamthakur ਪੂਰਵ CM ਦੇ ਨਾਲ-ਨਾਲ ਸਰਾਜ ਤੋਂ ਮੌਜੂਦਾ ਵਿਧਾਇਕ ਵੀ ਨੇ। ਜਿਸ ਤੋਂ ਬਾਅਦ ਉਹ ਉੱਥੇ ਪਹੁੰਚੇ, ਹਾਲਾਤ ਦੇਖੇ, ਕਿਸ ਤਰੀਕੇ ਦੇ ਨਾਲ ਤਬਾਹੀ ਉੱਥੇ ਵੇਖਣ ਨੂੰ ਮਿਲੀ। ਇੱਕ ਤਸਵੀਰ ਜੋ ਗੌਰ ਕਰਨ ਵਾਲੀ ਹੈ ਕਿ ਜਦ ਪੂਰਵ CM Jairamthakur ਆਪਣੇ ਪੁਸ਼ਤੈਨੀ ਘਰ ਪਹੁੰਚੇ ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਇੱਕ ਨਮੀ ਸੀ, ਮਾਯੂਸਪਨ ਸੀ ਉਹਨਾਂ ਦੀਆਂ ਅੱਖਾਂ ਦੇ ਵਿੱਚ, ਚਿਹਰਾ ਉਦਾਸ ਸੀ, ਕਿਉਂਕਿ ਉਹਨਾਂ ਦਾ ਪੁਸ਼ਤੈਨੀ ਘਰ ਕਿਤੇ ਨਾ ਕਿਤੇ ਤਬਾਹ ਹੋਇਆ ਹੈ। ਦੱਸਦੀ ਕਿ ਘਰ ਦੇ ਵਿੱਚ ਬਣੀ ਹੋਈ ਗਊਸ਼ਾਲਾ ਵੀ ਡਿੱਗ ਗਈ। ਤਸਵੀਰਾਂ ਦੇਖ ਰਹੀ ਸੀ, ਮਾਯੂਸ ਸੀ, ਉਦਾਸ ਸੀ, ਚਿਹਰੇ ਤੇ ਉਦਾਸੀ ਸਾਫ਼ ਝਲਕ ਰਹੀ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਹੜ੍ਹਾਂ ਦਾ ਖਤਰਾ, ਲੈਂਡਸਲਾਈਡਿੰਗ ਦਾ ਖਤਰਾ ਹਜੇ ਵੀ ਬਰਕਰਾਰ ਹੈ। ਸਰਾਜ ਘਾਟੀ ਤੋਂ ਤਸਵੀਰਾਂ ਵੀ ਬੀਤੇ ਦਿਨਾਂ ਦੇ ਵਿੱਚ ਨਿਕਲ ਕੇ ਸਾਹਮਣੇ ਆਈਆਂ, ਕਿਸ ਤਰੀਕੇ ਦੇ ਨਾਲ ਉੱਥੇ ਤਬਾਹੀ ਦੇਖਣ ਨੂੰ ਮਿਲੀ ਹੈ, ਇਹ ਤਸਵੀਰਾਂ ਸਾਫ਼ ਦੱਸਦੀਆਂ ਨੇ।